ਪੰਜਾਬ ਦੇ ਵਿੱਚ ਹੜ੍ਹਾਂ ਨੇ ਬਹੁਤ ਵੱਡੇ ਪੱਧਰ ਤੇ ਨੁਕਸਾਨ ਕੀਤਾ, ਇਹ ਗੱਲ ਤੋਂ ਸਭ ਵਾਕਿਫ ਨੇ, ਪਰ ਇੱਕ ਸਵਾਲ ਲਗਾਤਾਰ ਵੱਡਾ ਇਹ ਉੱਠ ਰਿਹਾ ਸੀ ਕਿ ਖੇਤਾਂ ਦੇ ਵਿੱਚ ਜਿਹੜੀ ਆ ਕੇ ਰੇਤ ਖੜ੍ਹ ਗਈ ਆ, ਯਾਨੀ ਕਿ ਜਿੱਥੇ ਸਾਡੀਆਂ ਫਸਲਾਂ ਸਨ ਉੱਥੇ ਰੇਤ ਖੜ੍ਹੀ ਆ, ਇਹ ਜਦੋਂ ਹੜ੍ਹ ਦਾ ਪਾਣੀ ਇੱਥੋਂ ਵਾਪਸ ਮੁੜੂਗਾ ਜਾਂ ਸੁੱਕੂਗਾ, ਜਿਹੜੀ ਇੱਥੇ ਰੇਤ ਖੜ੍ਹੀ ਆ, ਕਾਨੂੰਨ ਇਹ ਗੱਲ ਕਹਿੰਦਾ ਕਿ ਤੁਸੀਂ ਇਹਨੂੰ ਵੇਚ ਨਹੀਂ ਸਕਦੇ, ਨਾ ਇਹ ਵੇਚ ਸਕਾਂਗੇ, ਜੇ ਇਹਨੂੰ ਕੱਢਣਾ ਪਊਗਾ ਬਾਹਰ ਉੱਤੇ ਖਰਚਾ ਵੱਖ ਹੋਊਗਾ। ਇਹ ਹਾਲਾਤਾਂ ਦੇ ਨਾਲ ਕਿਵੇਂ ਨਜਿੱਠਿਆ ਜਾਊਗਾ, ਇਹ ਬਹੁਤ ਵੱਡਾ ਸਵਾਲ ਲਗਾਤਾਰ ਇਹ ਉੱਠ ਰਿਹਾ ਸੀ। ਪੰਜਾਬ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ। ਪੰਜਾਬ ਸਰਕਾਰ ਨੇ ਇੱਕ ਮੁਹਿੰਮ ਦੇ ਅਧੀਨ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਹੈ ਕਿ ਜਿਸ ਕਾ ਖੇਤ ਉਸ ਕੀ ਰੇਤ, ਯਾਨੀ ਕਿ ਜਿਹਦੇ ਕਿਸਾਨ ਦੇ ਖੇਤਾਂ ਦੇ ਵਿੱਚ ਇਹ ਗਾਰ, ਇਹ ਰੇਤ ਖੜ੍ਹੀ ਆ, ਇਹ ਉਹਨੂੰ ਵੇਚਣ ਦਾ ਪੂਰਾ ਅਧਿਕਾਰ ਦੇ ਦਿੱਤਾ ਜਾਊਗਾ।
ਜਿਸ ਦਾ ਖੇਤ ਉਸ ਦੀ ਰੇਤ ਦੇ ਤਹਿਤ ਡੀਸਿਲਟਿੰਗ ਕਹਿੰਦੇ ਅੰਗਰੇਜ਼ੀ 'ਚ ਇਹਨੂੰ, ਕਿ ਲੋਕਾਂ ਨੂੰ ਅਸੀਂ ਇਹ ਪਰਮਿਸ਼ਨ ਦੇਣ ਲੱਗੇ ਆ, ਤੁਸੀਂ ਮਿੱਟੀ ਚੱਕ ਲਓ ਆਪਦੇ ਆਪਦੇ ਖੇਤ ਚੋਂ, ਤੇ ਜੇ ਮਿੱਟੀ ਨੂੰ ਵੇਚਣਾ ਵੇਚ ਲਓ, ਜੇ ਤੁਹਾਨੂੰ ਆਪ ਚਾਹੀਦੀ ਹੈ ਘਰੇ ਘਰ ਦੇ ਕਿਸੇ ਇਸਤੇਮਾਲ ਵਾਸਤੇ ਤਾਂ ਤੁਸੀਂ ਵਰਤ ਲਓ।
ਯਾਨੀ ਕਿ ਜਿਹੜਾ ਵੀ ਕਿਸਾਨ ਹੈ ਜਿਹਦੇ ਖੇਤਾਂ ਦੇ ਵਿੱਚ ਅੱਜ ਰੇਤ ਖੜ੍ਹੀ ਹੈ, ਇਹ ਕੱਲ੍ਹ ਨੂੰ ਉਹਨੂੰ ਵੇਚ ਸਕਦਾ ਹੈ, ਉਹਦਾ ਜਿੰਨਾ ਵੀ ਪੈਸਾ ਹੋਊਗਾ ਉਹ ਕਿਸਾਨ ਨੂੰ ਮਿਲੂਗਾ। ਇਸ ਤੋਂ ਇਲਾਵਾ ਪੰਜਾਬ ਸਰਕਾਰ ਨੇ ਹੋਰ ਵੀ ਵੱਡੇ ਫੈਸਲੇ ਲਏ। ਸਰਕਾਰ ਦਾ ਇਹ ਕਹਿਣਾ ਕਿ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਵੀਹ ਹਜ਼ਾਰ ਰੁਪਏ ਦਾ ਮੁਆਵਜ਼ਾ ਦੇਵਾਂਗੇ। ਇਸ ਤੋਂ ਇਲਾਵਾ ਸਰਕਾਰ ਦਾ ਇਹ ਵੀ ਕਹਿਣਾ ਕਿ ਜਿਹਦੇ ਪਸ਼ੂ ਜਿਨ੍ਹਾਂ ਨੇ ਇਸ ਹੜ੍ਹ ਦੇ ਵਿੱਚ ਜਾਨ ਗਵਾਈ ਆ, ਉਹਦਾ ਸਰਵੇ ਕਰਕੇ ਉਹਨੂੰ ਕੰਪਨਸੇਟ ਕੀਤਾ ਜਾਊਗਾ। ਇਸ ਤੋਂ ਇਲਾਵਾ ਸਰਕਾਰ ਨੇ ਵੀ ਕਿਹਾ ਕਿ ਜਿਹਦੇ ਘਰ ਢਹਿ ਗਏ ਨੇ ਉਹਦੇ ਲਈ ਫੈਸਲੇ ਹੋਣਗੇ। ਹਾਲਾਂਕਿ ਇਹ ਚੀਜ਼ਾਂ ਇੰਪਲੀਮੈਂਟ ਕਿੱਦਾਂ ਹੁੰਦੀਆਂ ਨੇ, ਇਹ ਚੀਜ਼ਾਂ ਲਾਗੂ ਕਿੱਦਾਂ ਹੁੰਦੀਆਂ ਨੇ, ਇਹ ਦੇਖਣਾ ਬਹੁਤ ਜ਼ਰੂਰੀ ਹੋਊ। ਇਸ ਤੋਂ ਇਲਾਵਾ ਇਹ ਵੀ ਦੇਖਣਾ ਹੋਊਗਾ ਕਿ ਸਰਕਾਰ ਦੇ ਫੈਸਲੇ ਉਹਨਾਂ ਲੋਕਾਂ ਦੀ ਭਰਪਾਈ ਕਰ ਪਾਉਣਗੇ ਜਿਨ੍ਹਾਂ ਦੇ ਨੁਕਸਾਨ ਬਹੁਤ ਵੱਡੇ ਹੋਏ ਨੇ। ਦੂਸਰੀ ਤਰਫ ਪੰਜਾਬੀ ਗਾਇਕ, ਪੰਜਾਬੀ ਅਦਾਕਾਰ, ਇਹਨਾਂ ਨੇ ਇਹ ਸਾਬਤ ਕਰ ਦਿੱਤਾ ਕਿ ਜੇ ਸਾਡੇ ਲੋਕ ਸਾਨੂੰ ਪਲਕਾਂ ਤੇ ਰੱਖਦੇ ਨੇ, ਅਸੀਂ ਵੀ ਇਹਨਾਂ ਲੋਕਾਂ ਨੂੰ ਆਪਣੀਆਂ ਪਲਕਾਂ ਤੇ ਰੱਖਦੇ ਹਾਂ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਲੋਕਲ ਜਰਨਲਿਸਟ ਜਿੰਨੇ ਨੇ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਵਰੇਜ ਕੀਤੀ ਉਹ ਕਾਬਲੇ ਤਾਰੀਫ ਆ। ਇਸ ਵਕਤ ਪੰਜਾਬ ਦੇ ਵਿੱਚ ਬੇਸ਼ੱਕ ਸਥਿਤੀ ਗੰਭੀਰ ਹੋਈ ਪਈ ਹੈ, ਪਰ ਪੰਜਾਬੀ ਚੜ੍ਹਦੀ ਕਲਾ ਦੇ ਵਿੱਚ ਨੇ। ਪੰਜਾਬ ਦੇ ਹਾਲਾਤਾਂ ਦੇ ਉੱਪਰ ਨਵਜੋਤ ਸਿੰਘ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਰਿਲੀਜੀਅਸ ਵਿਭਾਗ ਤੋਂ ਪੀ ਐਚ ਡੀ ਕਰ ਰਹੇ ਨੇ, ਉਹਨਾਂ ਦੀ ਲਿਖਤ ਬਹੁਤ ਖੂਬਸੂਰਤ ਢੁਕਦੀ ਆ। ਉਹ ਲਿਖਦੇ ਨੇ, ਪੰਜਾਬ ਦੇ ਵਿੱਚ ਦੋ ਹੜ੍ਹ ਆਏ ਹੋਏ ਨੇ, ਇੱਕ ਹੜ੍ਹ ਪਾਣੀ ਦਾ ਜੋ ਉਜਾੜ ਰਿਹਾ ਹੈ ਤੇ ਦੂਜਾ ਹੜ੍ਹ ਸੰਗਤ ਦਾ ਜੋ ਨਾਲੋਂ ਨਾਲ ਵਸਾਈ ਜਾ ਰਿਹਾ ਹੈ। ਇੱਕ ਪੰਜਾਬੀਆਂ ਦੇ ਬਸ਼ਿੰਦਿਆਂ ਨੂੰ ਢਹਿੰਦੀ ਕਲਾ 'ਚ ਧੱਕਣ ਦੇ ਲਈ ਪੱਬਾਂ ਭਾਰ ਹੋਇਆ ਹੈ ਅਤੇ ਦੂਜਾ ਚੜ੍ਹਦੀ ਕਲਾ ਦੇ ਜੈਕਾਰੇ ਲਾਈ ਜਾਂਦਾ ਹੈ। ਇੱਕ ਡੋਬ ਰਿਹਾ ਹੈ ਤੇ ਦੂਜਾ ਡੁੱਬਦਿਆਂ ਨੂੰ ਕੱਢ ਰਿਹਾ ਹੈ। ਇੱਕ ਢਾਹ ਰਿਹਾ ਹੈ, ਦੂਜਾ ਉਸਾਰੀ ਜਾਂਦਾ ਹੈ। ਇੱਕ ਡਿੱਗ ਰਿਹਾ ਹੈ ਤੇ ਦੂਜਾ ਬਾਹੋਂ ਫੜ ਫੜ ਕੇ ਉਠਾਈ ਜਾਂਦਾ ਹੈ। ਇੱਕ ਦੱਬਣ ਨੂੰ ਫਿਰਦਾ ਹੈ ਅਤੇ ਦੂਜਾ ਕਹਿੰਦਾ ਹੈ, ਭੁੱਲ ਜਾਓ, ਭੁੱਲ ਜਾਓ, ਇਹ ਨਹੀਂ ਦੱਬਦੇ। ਕੈਸੀ ਕਲਾ ਵਰਤ ਰਹੀ ਹੈ। ਗੁਰੂ ਸਾਹਿਬਾਨ ਦੇ ਵੰਡ ਛਕਣ ਦੇ ਇਲਾਹੀ ਸਿੱਖਿਆ ਦੇ ਕੌਤਕ ਵਰਤ ਰਹੇ ਹਨ। ਗੁਰੂ ਸਾਹਿਬਾਨ ਭਲੀ ਕਰਨ। ਨਵਜੋਤ, ਵਾਕਈ ਹਕੀਕਤ ਦੇ ਵਿੱਚ ਇਸ ਵਕਤ ਜੋ ਪੰਜਾਬ ਦੀ ਸਥਿਤੀ ਆ, ਜੋ ਪੰਜਾਬ ਦੇ ਹਾਲਾਤ ਨੇ, ਉਹਨਾਂ ਤੇ ਲਿਖਤ ਢੁਕਦੀ ਹੈ।